ਰਾਹਤ ਦਿੱਤੀ ਹੈ। ਜੀ ਹਾਂ, ਡੇਰਾ ਮੁਖੀ ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਅੱਜ ਵੱਡੀ ਰਾਹਤ ਮਿਲੀ ਹੈ। ਸਾਬਕਾ ਡੇਰਾ ਮੈਨੇਜਰ ਰਣਜੀਤ ਸਿੰਘ ਕਤਲਕਾਂਡ ਵਿੱਚ ਡੇਰਾ ਮੁਖੀ ਨੂੰ ਬਰੀ ਕਰ ਦਿੱਤਾ ਗਿਆ। ਸੋ ਡੇਰਾ ਮੁਖੀ ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਅੱਜ ਵੱਡੀ ਰਾਹਤ ਮਿਲੀ ਹੈ। ਦੱਸ ਦਈਏ ਕਿ ਸਾਲ ਦੋ ਹਜ਼ਾਰ ਇੱਕੀ ਜਦੋਂ ਸਜ਼ਾ ਸੁਣਾਈ ਗਈ ਸੀ ਸੀਬੀਆਈ ਕੋਰਟ ਵੱਲੋਂ ਉਮਰ ਕੈਦ ਦੀ, ਉਸ ਨੂੰ ਹੁਣ ਰੱਦ ਕਰ ਦਿੱਤਾ ਹੈ। ਸਾਬਕਾ ਡੇਰਾ ਮੈਨੇਜਰ ਕਤਲਕਾਂਡ ਦੇ ਵਿੱਚ ਹਾਈ ਕੋਰਟ ਨੇ ਸੀਬੀਆਈ ਕੋਰਟ ਵੱਲੋਂ ਸੁਣਾਈ ਸਜ਼ਾ ਦੇ ਫੈਸਲੇ ਨੂੰ ਰੱਦ ਕਰ ਦਿੱਤਾ ਹੈ ਔਰ Ram Rahim ਦੇ ਨਾਲ ਨਾਲ ਬਾਕੀ ਦੇ ਉਸਦੇ ਹੋਰ ਸਾਥੀਆਂ ਨੂੰ ਵੀ, ਦੋਸ਼ੀਆਂ ਨੂੰ ਵੀ ਬਰੀ ਕਰ ਦਿੱਤਾ ਹੈ। ਸੋ ਹਾਈ ਕੋਰਟ ਨੇ ਡੇਰਾ ਮੁਖੀ ਸਮੇਤ ਹੋਰ ਦੋਸ਼ੀਆਂ ਨੂੰ ਵੀ ਅੱਜ ਬਰੀ ਕਰ ਦਿੱਤਾ ਹੈ। ਅਕਤੂਬਰ ਦੋ ਹਜ਼ਾਰ ਇੱਕੀ ਵਿੱਚ ਸੀਬੀਆਈ ਕੋਰਟ ਨੇ ਉਮਰ ਕੈਦ ਦੀ ਸਜ਼ਾ ਸੁਣਾਈ ਸੀ। ਰੋਹਤਕ ਦੀ ਸੁਨਾਰੀਆ ਜੇਲ੍ਹ 'ਚ ਫਿਲਹਾਲ ਡੇਰਾ ਮੁਖੀ ਬੰਦ ਨੇ, ਲੇਕਿਨ ਅੱਜ ਕੋਰਟ ਨੇ ਇੱਕ ਵੱਡੀ ਰਾਹਤ ਦਿੱਤੀ ਹੈ। ਪ੍ਰੀਤ ਮਹਿਤਾ ਸਾਡੇ ਨਾਲ ਸਾਡੇ ਸਹਿਯੋਗੀ ਜੁੜ ਚੁੱਕੇ ਨੇ। ਪ੍ਰੀਤ, ਕੀ ਕੁਝ ਅੱਜ ਕੋਰਟ ਦੀ ਕਾਰਵਾਈ ਹੋਈ ਹੈ, ਕੋਰਟ ਦਾ ਫੈਸਲਾ ਆਇਆ?
ਦੇਖੋ, ਇਸ ਪੂਰੇ ਮਾਮਲੇ Ranjit Singh Murder Case ਤੇ ਜਦੋਂ ਸੀਬੀਆਈ ਨੇ ਦੋ ਹਜ਼ਾਰ ਇੱਕੀ ਚ ਡੇਰਾ ਮੁਖੀ ਤੇ ਬਾਕੀ ਜਿਹੜੇ ਦੂਸਰੇ ਆਰੋਪੀ ਸੀ, ਉਹਨਾਂ ਸਾਰਿਆਂ ਨੂੰ ਦੋਸ਼ੀ ਕਰਾਰ ਦੇ ਕੇ ਉਮਰ ਕੈਦ ਦੀ ਸਜ਼ਾ ਸੁਣਾਈ ਸੀ। ਉਹਦੇ ਖਿਲਾਫ ਇਹਨਾਂ ਦੀ ਸਾਰੇ ਲਈ ਅਪੀਲ ਹਾਈ ਕੋਰਟ 'ਚ ਪੈਂਡਿੰਗ ਸੀ ਔਰ ਲਗਾਤਾਰ ਪਿਛਲੇ ਤਿੰਨ ਚਾਰ ਮਹੀਨੇ ਇਹਨਾਂ ਦੀ ਹੀਅਰਿੰਗ ਹੋਈ ਹੈ। ਫਿਰ ਹਾਈ ਕੋਰਟ ਨੇ ਫੈਸਲਾ ਰਿਜ਼ਰਵ ਰੱਖ ਲਿਆ ਸੀ ਡੇਢ ਮਹੀਨੇ ਪਹਿਲਾਂ। ਅੱਜ ਉਹਦੇ ਤੇ ਆਪਣਾ ਫੈਸਲਾ ਸੁਣਾਇਆ। ਦੇਖੋ, ਜਦੋਂ ਫੈਸਲਾ ਸੁਣਾਇਆ ਜਾਂਦਾ ਤਾਂ ਕੋਰਟ ਨੇ ਸਿਰਫ ਇੱਕੋ ਗੱਲ ਕੀਤੀ ਹੈ ਵੀ reverse the decision of the C B I court, ਕਿ ਅਸੀਂ ਸੀਬੀਆਈ ਕੋਰਟ ਦੇ ਫੈਸਲੇ ਨੂੰ ਪਲਟ ਰਹੇ ਹਾਂ। ਇਹਦੇ ਨਾਲ ਸਾਫ਼ ਹੋ ਜਾਂਦਾ ਹੈ ਕਿ ਇਹਨਾਂ ਸਾਰਿਆਂ ਜਿਹੜਾ ਸੀਬੀਆਈ ਕੋਰਟ ਨੇ ਇਹਨਾਂ ਸਾਰਿਆਂ ਨੂੰ ਦੋਸ਼ੀ ਕਰਾਰ ਦਿੱਤਾ ਸੀਗਾ, ਉਹ ਫੈਸਲਾ ਹਾਈ ਕੋਰਟ ਨੇ ਅੱਜ ਪਲਟ ਦਿੱਤਾ। ਡਿਟੇਲਡ ਆਰਡਰ ਹਜੇ ਹਾਈ ਕੋਰਟ ਦਾ ਆਉਣਾ ਬਾਕੀ ਹੈ, ਲੇਕਿਨ ਇੰਨਾ ਤੈਅ ਹੈ ਕਿ ਇਹਨਾਂ ਸਾਰਿਆਂ ਦੇ ਉੱਤੇ ਜਿਹੜਾ ਸੀਬੀਆਈ ਕੋਰਟ ਦਾ ਫੈਸਲਾ ਸੀਗਾ, ਉਹ ਹਾਈ ਕੋਰਟ ਨੇ ਅੱਜ ਰੱਦ ਕਰਤਾ ਔਰ ਇੱਕ ਤਰੀਕੇ ਨਾਲ ਇਹਨਾਂ ਸਾਰਿਆਂ ਨੂੰ ਬਰੀ ਕਰ ਦਿੱਤਾ। ਬਾਕੀ ਡਿਟੇਲਡ ਆਰਡਰ ਤੇ ਪਤਾ ਚੱਲ ਜਾਏਗਾ ਕਿ ਕਿਸ ਆਧਾਰ ਤੇ, ਕਿਸ ਤਰੀਕੇ ਨਾਲ, ਕੀ ਗਰਾਊਂਡਸ ਬਣਾਏ ਗਏ ਜਿਹਦੇ ਤੇ ਕਿ ਡੇਰਾ ਮੁਖੀ ਤੇ ਬਾਕੀ ਸਾਰੇ ਆਰੋਪੀਆਂ ਨੂੰ Ranjit Singh Murder Case ਤੋਂ ਬਰੀ ਕੀਤਾ ਗਿਆ ਜੀ।
ਬਿਲਕੁਲ, ਲੇਕਿਨ ਜਿਸ ਤਰ੍ਹਾਂ ਦੇ ਨਾਲ ਕਿਉਂਕਿ ਸਾਲ ਦੋ ਹਜ਼ਾਰ ਇੱਕੀ ਵਿੱਚ ਸੀਬੀਆਈ ਦੀ ਕੋਰਟ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾਏ ਜਾਣਾ ਔਰ ਉਸ ਨੂੰ ਹੁਣ ਹਾਈ ਕੋਰਟ ਤੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਰੱਦ ਕੀਤਾ ਹੈ, ਆਪਣੇ ਆਪ 'ਚ ਬਹੁਤ ਵੱਡੀ ਰਾਹਤ Ram Rahim ਦੇ ਲਈ, ਉੱਥੇ ਪੀੜਤ ਪਰਿਵਾਰ ਦੇ ਲਈ ਬੜਾ ਵੱਡਾ ਝਟਕਾ ਹੈ। ਪ੍ਰੀਤ।
ਦੇਖੋ, ਬਿਲਕੁਲ, ਜਦੋਂ ਸੀਬੀਆਈ ਕੋਰਟ ਨੇ ਫੈਸਲਾ ਸੁਣਾਇਆ ਸੀਗਾ, ਤੈਅ ਹੈ ਕਿ ਸਾਰੇ ਤੱਥਾਂ ਨੂੰ ਦੇਖਿਆ ਹੋਣਾ, ਕਿਉਂਕਿ ਰਣਜੀਤ ਸਿੰਘ ਮੇਨ ਕੜੀ ਸੀ, ਜਿਸ ਤੋਂ ਬਾਅਦ ਡੇਰਾ ਮੁਖੀ ਉੱਤੇ ਸਵਾਲ ਉੱਠਣੇ ਸ਼ੁਰੂ ਹੋਏ ਸੀਗੇ, ਕਿਉਂਕਿ ਇਹਨਾਂ ਦਾ ਇੱਕ ਲੈਟਰ ਸੀਗਾ, ਕਿਉਂਕਿ ਆਰੋਪ ਲਾਇਆ ਗਿਆ ਸੀਗਾ ਡੇਰਾ ਮੁਖੀ ਦੇ ਪਾਸੋਂ ਜਾਂ ਬਾਕੀਆਂ ਦੇ ਪਾਸੋਂ, ਸਸਪੀਸ਼ਨ ਸੀ, ਸ਼ੱਕ ਸੀਗਾ ਕਿ ਇਹਨਾਂ ਨੇ ਲੈਟਰ ਜਿਹੜਾ ਸਾਧਵੀਆਂ ਦਾ ਯੌਨ ਸ਼ੋਸ਼ਣ ਦਾ ਉਹ ਸਰਕੂਲੇਟ ਕੀਤਾ ਸੀ, ਜਿਹੜਾ ਕਿ ਹਾਈ ਕੋਰਟ ਤੱਕ ਪਹੁੰਚਿਆ ਤੇ ਹਾਈ ਕੋਰਟ ਨੇ ਸੋਮੋਟੋ ਲਿਆ ਸੀਗਾ। ਤੇ ਉਸ ਤੋਂ ਬਾਅਦ ਸਾਧਵੀਆਂ ਦਾ ਯੌਨ ਸ਼ੋਸ਼ਣ ਦਾ ਕੇਸ ਚੱਲਿਆ, ਜਿਹੜਾ ਸੀਬੀਆਈ ਇਨਕੁਆਇਰੀ ਦਿੱਤੀ ਗਈ। ਉਹ ਤੋਂ ਬਾਅਦ ਰਣਜੀਤ ਸਿੰਘ ਦਾ ਮਰਡਰ ਹੁੰਦਾ, ਛਤਰਪਤੀ ਪੱਤਰਕਾਰ ਛਤਰਪਤੀ ਦਾ ਮਰਡਰ ਹੁੰਦਾ, ਉਹ ਸਾਰੇ ਮਾਮਲਿਆਂ 'ਚ ਵੀ ਹੌਲੀ ਹੌਲੀ ਦੋ ਉਹਨਾਂ ਉੱਤੇ ਜਾਂਚ ਸ਼ੁਰੂ ਹੁੰਦੀ ਹੈ ਔਰ ਇਹ ਸਾਰੇ ਮਾਮਲੇ ਸੀਬੀਆਈ ਨੂੰ ਦਿੱਤੇ ਜਾਂਦੇ ਆ। ਦੇਖਿਆ ਜਾਵੇ ਤਾਂ Ranjit Singh Murder Case ਦੇ ਜਦੋਂ ਸੀਬੀਆਈ ਕੋਰਟ ਨੇ ਫੈਸਲਾ ਸੁਣਾਇਆ ਤਾਂ ਉਸ ਤੋਂ ਬਾਅਦ ਅਪੀਲ ਹੋਈ ਹੈ। ਹੁਣ ਕੀ ਗਰਾਊਂਡ ਸੀ, ਕੀ ਆਧਾਰ ਸੀਗੇ?
ਜੀ
ਦੇਖੋ, ਹੁਣ ਡੇਰਾ ਮੁਖੀ ਨੂੰ ਤਾਂ ਬਹੁਤ ਵੱਡੀ ਰਾਹਤ ਹੈ, ਲੇਕਿਨ ਪੀੜਿਤ ਪਰਿਵਾਰ ਹੈ, ਜਿਹੜੇ ਰਣਜੀਤ ਸਿੰਘ ਦੀ ਫੈਮਿਲੀ ਸੀਗੀ, ਉਹ ਉਹਨਾਂ ਵਾਸਤੇ ਵੀ ਹਜੇ ਵੀ ਆਪਸ਼ਨ ਖੁੱਲੇ ਹੋਏ ਨੇ। ਉਹ ਰੀਕਾਲਿੰਗ ਪਾ ਸਕਦੇ ਨੇ ਜਾਂ ਸੁਪਰੀਮ ਕੋਰਟ 'ਚ ਇਸ ਫੈਸਲੇ ਨੂੰ ਚੁਣੌਤੀ ਦਿੱਤੀ ਜਾ ਸਕਦੀ ਹੈ, ਕਿਉਂਕਿ ਜੇ ਟ੍ਰਾਇਲ ਤੋਂ ਥੱਲੇ ਵਾਲਾ ਸੀਬੀਆਈ ਕੋਰਟ ਦਾ ਫੈਸਲਾ ਜੇ ਪਲਟਿਆ ਜਾ ਸਕਦਾ ਤਾਂ ਹਾਈ ਕੋਰਟ ਦੇ ਫੈਸਲੇ ਵੀ ਬਹੁਤ ਸੁਪਰੀਮ ਕੋਰਟ ਜਾ ਕੇ ਪਲਟੇ ਜਾਂਦੇ ਨੇ। ਹੁਣ ਦੇਖੋ ਅੱਗੇ ਕਿਸ ਤਰੀਕੇ ਦੀ ਕਾਰਵਾਈ ਹੁੰਦੀ ਹੈ, ਕੀ ਕੋਰਸ ਆਫ ਐਕਸ਼ਨ ਲੀਗਲੀ ਲਿਆ ਜਾਏਗਾ ਪਰਿਵਾਰ ਦੇ ਪਾਸੋਂ। ਹਾਲਾਂਕਿ ਫਿਲਹਾਲ ਤਾਂ ਡੇਰਾ ਮੁਖੀ ਨੂੰ ਬਹੁਤ ਵੱਡੀ ਰਾਹਤ ਹੋ ਗਈ ਹੈ, ਕਿਉਂਕਿ ਉਹਨਾਂ ਨੂੰ ਇਸ ਪੂਰੇ ਮਾਮਲੇ 'ਚ ਬਰੀ ਕੀਤਾ ਗਿਆ ਜੀ।
ਬਿਲਕੁਲ, ਲੇਕਿਨ ਕਿਆ ਜਿਸ ਤਰ੍ਹਾਂ ਦੇ ਨਾਲ ਪੀੜਤ ਪੱਖ ਦੇ ਵਕੀਲ ਮੌਕੇ ਤੇ ਜ਼ਰੂਰ ਮੌਜੂਦ ਰਹੇ ਹੋਣਗੇ, ਉਹਨਾਂ ਵੱਲੋਂ ਕੋਈ ਬਿਆਨ ਦਿੱਤਾ ਗਿਆ ਜੋ ਕੋਰਟ ਨੇ ਅੱਜ ਫੈਸਲਾ ਸੁਣਾਇਆ? ਪ੍ਰੀਤ।
ਦੇਖੋ, ਇਹਦੇ ਵਿੱਚ ਇਹ ਕੇਸ ਸੀਗਾ ਸੀਬੀਆਈ ਦਾ।
ਜੀ।
ਸੀਬੀਆਈ ਨੇ ਐਫ ਆਈ ਆਰ ਦਰਜ ਕੀਤੀ ਸੀਗੀ, ਸੀਬੀਆਈ ਨੇ ਇਹ ਕੇਸ ਦਾ ਟ੍ਰਾਇਲ ਸਾਰਾ ਕੀਤਾ ਤੇ ਅੱਜ ਸੀਬੀਆਈ ਦੇ ਹੀ ਵਕੀਲ ਸੀਗੇ ਕੋਰਟ 'ਚ ਤੇ ਬਾਕੀ ਡੇਰਾ ਮੁਖੀ ਦੇ ਵਕੀਲ ਸੀਗੇ ਜਿਹੜੇ ਸੀਗੇ, ਤੇ ਸੀਬੀਆਈ ਕੋਰਟ ਦਾ ਫੈਸਲਾ ਸੀਗਾ, ਸੀਬੀਆਈ ਜ਼ਰੂਰ ਪੇਸ਼ ਸੀਗੇ, ਸਾਰੇ ਉਹਨਾਂ ਦੇ ਵਕੀਲ ਸੀਗੇ ਤੇ ਫੈਸਲਾ ਜਦੋਂ ਸੁਣਾਇਆ ਗਿਆ ਤਾਂ ਉਹਨਾਂ ਨੂੰ ਕਾਪੀ ਹਜੇ ਬਾਕੀ ਦੇ ਦਿੱਤੀ ਜਾਏਗੀ।
ਹੂੰ
ਉਹ ਤੋਂ ਬਾਅਦ ਅੱਗੇ ਉਹ ਆਪਣਾ ਦੇਖ ਸਕਦੇ ਨੇ ਕਿ ਆਰਡਰ 'ਚ ਕੀ ਖਾਮੀਆਂ ਹੈਗੀਆਂ ਨੇ, ਕਿਸ ਤਰੀਕੇ ਨਾਲ ਇਹਨੂੰ ਅੱਗੇ ਵਧਣਾ, ਕਿਸ ਤਰੀਕੇ ਨਾਲ ਇਹ ਆਰਡਰ ਨੂੰ ਚੈਲੰਜ ਕੀਤਾ ਜਾ ਸਕਦਾ, ਕਿਉਂਕਿ ਉਹ ਤੋਂ ਬਾਅਦ ਜਦੋਂ ਤੱਕ ਡਿਟੇਲ ਆਰਡਰ ਸਾਹਮਣੇ ਨਹੀਂ ਆਉਂਦਾ, ਕੁਝ ਵੀ ਨਹੀਂ ਕਿਹਾ ਜਾ ਸਕਦਾ ਕਿ ਕਿਸ ਆਧਾਰ ਤੇ ਡੇਰਾ ਮੁਖੀ ਤੇ ਬਾਕੀ ਆਰੋਪੀਆਂ ਨੂੰ ਬਰੀ ਕੀਤਾ ਗਿਆ ਹੈ। ਉਹ ਡਿਟੇਲ ਆਰਡਰ ਸਾਹਮਣੇ ਆਉਣ ਤੋਂ ਬਾਅਦ ਹੀ ਅਗਲੇ ਐਕਸ਼ਨ ਲਏ ਜਾ ਸਕਦੇ ਨੇ ਕਿ ਕੀ ਅਪੀਲ ਕੀਤੀ ਜਾਏਗੀ, ਕੀ ਕੀਤਾ ਜਾਏਗਾ। ਜੀ
ਬਿਲਕੁਲ ਪ੍ਰੀਤ, ਲੇਕਿਨ ਜੇ Ram Rahim ਦੇ ਇਸ ਕੇਸ ਨੂੰ ਦੇਖਿਆ ਜਾਏ, ਸਾਬਕਾ ਡੇਰਾ ਮੈਨੇਜਰ ਰਣਜੀਤ ਸਿੰਘ ਜੋ ਜਿਸ ਦਾ ਕਿ ਕਤਲ ਹੋਇਆ ਸੀ, ਉਸ ਮਾਮਲੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ। ਇਹ ਉਹ ਸ਼ਖਸ ਉਹ ਸੀ ਜਿਸਨੇ ਕਿ ਬਕਾਇਦਾ ਪੱਤਰ ਲਿਖਿਆ ਸੀ ਔਰ ਉਸ ਦੇ ਜੋ ਪੱਤਰ ਲਿਖਣ ਤੋਂ ਬਾਅਦ ਜਿਹੜੀ ਹੈ ਜਾਂਚ ਹੋਈ, ਕਾਰਵਾਈ ਹੋਈ, ਅੱਜ ਸੁਨਾਰੀਆ ਜੇਲ੍ਹ ਦੇ ਵਿੱਚ Ram Rahim ਬੰਦ ਹੈ। ਲੇਕਿਨ ਇੱਥੇ ਉਸ ਦੇ ਹੀ ਕਤਲ ਹੋ ਜਾਣਾ ਔਰ ਉਸ ਕੇਸ ਦੇ ਵਿੱਚ ਉਸ ਨੂੰ ਇੱਕ ਵੱਡੀ ਰਾਹਤ ਅੱਜ ਮਿਲਣਾ, ਇਹ ਆਪਣੇ ਆਪ ਦੇ ਵਿੱਚ ਬੜਾ ਅਹਿਮ ਹੋ ਜਾਂਦਾ ਹੈ। ਹਾਲਾਂਕਿ ਯਕੀਨਨ ਹਰ ਕੋਈ ਕੋਰਟ ਦੇ ਫੈਸਲੇ ਨੂੰ ਇਹੀ ਕਹਿ ਰਿਹਾ ਕਿ ਇਸ ਚੈਲੰਜ ਨਹੀਂ ਕਰ ਸਕਦੇ, ਲੇਕਿਨ ਇਸ ਤੇ ਅਫਸੋਸ ਵੀ ਜ਼ਾਹਿਰ ਕੀਤਾ ਜਾ ਰਿਹਾ ਇਸ ਬਰੀ ਹੋਣ ਤੇ।
ਦੇਖੋ, ਇਹ ਨਹੀਂ ਕਿਹਾ ਸਕਦਾ ਕਿ ਕੋਰਟ ਦੇ ਫੈਸਲੇ ਨੂੰ ਚੈਲੰਜ ਨਹੀਂ ਕੀਤਾ ਜਾਂਦਾ। ਕੋਰਟ ਦਾ ਫੈਸਲਾ ਹਮੇਸ਼ਾ ਤੋਂ ਜਿਹਦੇ ਕੋਰਟ 'ਚ ਚੈਲੰਜ ਹੁੰਦਾ ਹੈ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਸਵਾਲ ਵੀ ਉੱਠਦੇ ਨੇ ਹਰੇਕ ਕੋਰਟ ਦੇ ਫੈਸਲੇ ਤੇ, ਤਾਂ ਹੀ ਅੱਗੇ ਚੈਲੰਜ ਕੀਤੇ ਜਾਂਦੇ ਨੇ ਫੈਸਲੇ। ਜਿਵੇਂ ਕਿ ਚਾਹੇ ਸੀਬੀਆਈ ਕੋਰਟ ਦਾ ਫੈਸਲਾ ਸੀਗਾ, ਉਹਦੇ ਉੱਤੇ ਵੀ ਸਵਾਲ ਚੱਕੇ ਗਏ, ਤਾਂ ਹੀ ਡੇਰਾ ਮੁਖੀ ਤੇ ਬਾਕੀ ਆਰੋਪੀ ਹਾਈ ਕੋਰਟ ਆਏ ਸੀਗੇ। ਹੁਣ ਹਾਈ ਕੋਰਟ ਜੇ ਉਹਨਾਂ ਦੇ ਪੱਖ 'ਚ ਫੈਸਲਾ ਜਾਂਦਾ ਤਾਂ ਪੀੜਿਤ ਪੱਖ ਜ਼ਰੂਰ ਸੁਪਰੀਮ ਕੋਰਟ ਜਾਏਗਾ, ਕਿਉਂਕਿ ਹੁਣ ਪੀੜਿਤ ਉਹ ਹੈਗੇ ਨੇ, ਉਹ ਇਸ ਫੈਸਲੇ ਨੂੰ ਜ਼ਰੂਰ ਚੁਣੌਤੀ ਦੇ ਸਕਦੇ ਨੇ। ਬਾਕੀ ਇੱਕ ਹੋਰ ਗੱਲ ਚੱਲ ਰਹੀ ਸੀਗੀ ਕਿ ਇਲੈਕਸ਼ਨਾਂ ਦਾ ਟਾਈਮ ਆਫ ਖੁੱਲੇ, ਲੇਕਿਨ ਤੁਹਾਨੂੰ ਇੱਕ ਗੱਲ ਬੜੀ ਕਲੀਅਰ ਕਰ ਦਈਏ ਕਿ ਜਿਹੜੀ ਬੈਂਚ ਨੇ ਫੈਸਲਾ ਸੁਣਾਇਆ ਹੈ, ਜਸਟਿਸ ਸੁਰੇਸ਼ਵਰ ਠਾਕੁਰ ਔਰ ਜਸਟਿਸ ਲਲਿਤ ਬਤਰਾ, ਲਲਿਤ ਬਤਰਾ ਇਕੱਤੀ ਮਈ ਨੂੰ ਰਿਟਾਇਰ ਹੋਣ ਵਾਲੇ ਸੀਗੇ, ਉਹਨਾਂ ਦਾ ਕੁਝ ਹੀ ਦਿਨ ਰਹਿ ਗਏ ਨੇ। ਜੇ ਇਕੱਤੀ ਮਈ ਨੂੰ ਰਿਟਾਇਰ ਹੋ ਜਾਂਦੇ ਔਰ ਇਹ ਫੈਸਲਾ ਨਾ ਆਉਂਦਾ ਤਾਂ ਇਹ ਪੂਰਾ ਦਾ ਪੂਰਾ ਕੇਸ ਨਵੇਂ ਸਿਰੇ ਤੋਂ ਸ਼ੁਰੂ ਹੋਣਾ ਸੀਗਾ। ਇਸ ਕਰਕੇ ਵੇਟ ਹੋ ਰਹੀ ਸੀ ਕਿ ਇਕੱਤੀ ਮਈ ਤੋਂ ਪਹਿਲਾਂ ਪਹਿਲਾਂ ਫੈਸਲਾ ਆਉਣਾ ਹੈ। ਤੈਅ ਸੀਗਾ ਕਿ ਇਕੱਤੀ ਮਈ ਤੋਂ ਪਹਿਲਾਂ ਪਹਿਲਾਂ ਇਸ ਕੇਸ ਦਾ ਹਰ ਹਾਲ 'ਚ ਫੈਸਲਾ ਆਏਗਾ, ਕਿਉਂਕਿ ਜਸਟਿਸ ਲਲਿਤ ਬਤਰਾ ਜਿਹੜੇ ਬੈਂਚ 'ਚ ਹੈਗੇ ਨੇ ਉਹ ਰਿਟਾਇਰ ਹੋ ਰਹੇ ਸੀਗੇ।
ਹੂੰ
ਇਸ ਕਰਕੇ ਪਹਿਲਾਂ ਹੀ ਤੈਅ ਹੋ ਗਿਆ ਸੀ ਸੋਮਵਾਰ ਜਾਂ ਮੰਗਲਵਾਰ ਨੂੰ ਇਸ ਕੇਸ ਦਾ ਫੈਸਲਾ ਆਉਣਾ ਹੈ। ਇਹ ਸਵਾਲ ਕਿਤੇ ਨਾ ਕਿਤੇ ਉੱਠ ਰਹੇ ਸੀ, ਹਜੇ ਤੱਕ ਆਪਾਂ ਇਸ ਕਰਕੇ ਕਲੀਅਰ ਕਰ ਰਹੇ ਹਾਂ ਕਿ ਜਸਟਿਸ ਲਲਿਤ ਬਤਰਾ ਦੇ ਰਿਟਾਇਰਮੈਂਟ ਕਰਕੇ ਇਹ ਕੇਸ ਦਾ ਫੈਸਲਾ ਹੁਣ ਆਇਆ, ਨਹੀਂ ਤਾਂ ਇਹ ਕੇਸ ਦੁਬਾਰਾ ਟ੍ਰਾਇਲ ਤੇ ਚਲੇ ਜਾਣਾ ਸੀਗਾ, ਦੁਬਾਰਾ ਹੀਅਰਿੰਗ ਹੋਣੀ ਸੀ।
ਬਿਲਕੁਲ, ਇਹ ਮਾਮਲੇ ਦੇ ਵਿੱਚ ਬਰੀ ਕੀਤਾ ਗਿਆ ਹੈ ਔਰ ਕਾਰਵਾਈ ਅੱਗੇ ਹੋਏਗੀ, ਪੀੜਤ ਪੱਖ ਅੱਗੇ ਅਪੀਲ ਕਰੇਗਾ। ਲੇਕਿਨ Ram Rahim ਦੀ ਜੇ ਗੱਲ ਕਰੀਏ ਤਾਂ ਲਗਾਤਾਰ ਜੋ ਉਹਨਾਂ ਨੂੰ ਪਰੋਲ ਜਿਸ ਮਾਮਲੇ ਵਿੱਚ ਸੁਨਾਰੀਆ ਜੇਲ੍ਹ ਚੋਂ ਬੰਦ ਨੇ, ਉਸ ਤੇ ਉਹ ਬਾਹਰ ਆਉਂਦੇ ਰਹੇ ਨੇ। ਇਸ ਨੂੰ ਲੈ ਕੇ ਵਿਰੋਧੀ ਵੀ ਨਿਸ਼ਾਨਾ ਸਰਕਾਰਾਂ ਤੇ ਸਾਧਦੇ ਰਹੇ ਨੇ। ਇੱਥੇ ਤੱਕ ਕਿ ਐਸਜੀਪੀਸੀ ਨੇ ਬਕਾਇਦਾ ਇਸ ਲਈ ਤੇ ਸ਼ਿਕਾਇਤ ਵੀ ਕੀਤੀ ਹੈ।
ਜੀ ਬਿਲਕੁਲ, ਦੇਖੋ, ਪੈਰੋਲ ਵਾਲਾ ਮਾਮਲਾ ਅਲੱਗ ਚੱਲਦਾ, ਹਰੇਕ ਕੇਸ ਦੇ ਮੈਰਿਟਸ ਕੁਝ ਅਲੱਗ ਹੁੰਦੇ ਨੇ। ਜਿਵੇਂ ਸਾਧੂ ਯੌਨ ਸ਼ੋਸ਼ਣ ਜੇ ਸਜ਼ਾ ਸੁਣਾਈ ਗਈ ਸੀ ਡੇਰਾ, ਉਹਦੇ ਕੇਸ ਦੇ ਸਬੂਤ ਔਰ ਮੈਰਿਟਸ ਔਰ ਗਵਾਹ ਕੁਝ ਹੋਰ ਸੀਗੇ। ਇਸ ਕੇਸ 'ਚ ਰਣਜੀਤ ਸਿੰਘ ਦੇ ਕੇਸ ਸਬੂਤ ਗਵਾਹ ਕੁਝ ਹੋਰ ਹੈਗੇ ਨੇ। ਜਿਹੜਾ ਪੈਰੋਲ ਵਾਲਾ ਪੂਰਾ ਮਾਮਲਾ ਹੈਗਾ, ਪੈਰੋਲ ਵਾਲੇ ਮਾਮਲੇ 'ਚ ਵੀ ਹਰਿਆਣਾ ਸਰਕਾਰ ਜਿਸ ਤਰੀਕੇ ਨਾਲ ਰਿਪਲਾਈ ਦੇ ਚੁੱਕੀ ਹੈ ਕਿ ਅਸੀਂ ਸਿਰਫ ਡੇਰਾ ਮੁਖੀ ਨਹੀਂ, ਬਾਕੀ ਅਸੀਂ ਨਹੀਂ ਹੋਰ ਏਦਾਂ ਦੇ ਸਿਮਿਲਰ ਬੰਦਿਆਂ ਨੂੰ ਅਪਰੋ ਗੰਭੀਰ ਆਰੋਪਾਂ ਦੇ ਉਹਨਾਂ ਸਾਰਿਆਂ ਨੂੰ ਅਸੀਂ ਪੈਰੋਲ ਦਿੱਤੀ ਹੈ। ਹਾਲਾਂਕਿ ਹਾਈ ਕੋਰਟ ਨੇ ਹੁਣ ਇਹ ਪੁੱਛਿਆ ਹੈਗਾ ਕਿ ਤੁਸੀਂ ਬਾਕੀ ਕਿੰਨਾ ਕਿੰਨਾ ਬੰਦੇ ਦੀ ਪੈਰੋਲ ਰੱਦ ਕੀਤੀ ਹੈ, ਉਹਦੀ ਵੀ ਜਾਣਕਾਰੀ ਦਿਓ। ਉਹ ਕੇਸ ਹਜੇ ਹਾਈ ਕੋਰਟ 'ਚ ਪੈਂਡਿੰਗ ਹੈ। ਉਹਦੇ ਮੈਰਿਟਸ ਕੁਝ ਹੋਰ ਨੇ, ਉਹਦੇ ਆਪਣੇ ਜਿਹੜੇ ਡਾਕੂਮੈਂਟਸ ਹੈਗੇ ਨੇ, ਵਿਟਨੈਸਿਸ ਹੈਗੇ ਨੇ, ਸਬੂਤ ਹੈਗੇ ਨੇ, ਉਹ ਕੁਝ ਹੋਰ ਨੇ। ਹਰੇਕ ਕੇਸ ਦੇ ਅਲੱਗ-ਅਲੱਗ ਮੈਰਿਟਸ ਹੁੰਦੇ ਨੇ। ਬਾਕੀ ਪੈਰੋਲ ਵਾਲਾ ਹਜੇ ਪੈਂਡਿੰਗ ਹੈ ਪਿਆ ਹੈ। ਬਾਕੀ ਹਜੇ ਡੇਰਾ ਮੁਖੀ ਕੀ ਕੇਸ ਰਾਹਤ ਮਿਲੀ ਹੈ।
ਜੀ
ਬਾਕੀ ਸਾਰੇ ਕੇਸਾਂ 'ਚੋਂ ਹਜੇ ਜੇਲ੍ਹ 'ਚ ਨੇ, ਚਾਹੇ ਸਾਧੂ ਯੌਨ ਸ਼ੋਸ਼ਣ ਦਾ ਮਾਮਲਾ ਹੋਵੇ, ਛਤਰਪਤੀ ਮਰਡਰ ਦਾ ਮਾਮਲਾ ਹੋਵੇ, ਉਹ ਸਾਰਿਆਂ 'ਚੋਂ ਆਪਣੀ ਸਜ਼ਾ ਐਜ਼ ਭੁਗਤਣਗੇ, ਉਹ ਜੇਲ੍ਹ 'ਚ ਹੀ ਰਹਿਣਗੇ ਜੀ।
ਜੀ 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 ਪ੍ਰੀਤ, ਸ਼ੁਕਰੀਆ ਫਿਲਹਾਲ ਦੀ ਸਾਰੀ ਵਿਸਥਾਰ ਜਾਣਕਾਰੀ ਲਈ। ਸੋ ਵੱਡੀ ਰਾਹਤ ਜਿਹੜੀ ਕੋਰਟ ਨੇ ਦਿੱਤੀ ਹੈ, ਜਿਸ ਨਾਲ ਉਮਰ ਕੈਦ ਦੀ ਸਜ਼ਾ ਦਾ ਐਲਾਨ ਸੀ, ਜੋ ਇਹਨਾਂ ਦਾ ਸਾਬਕਾ ਮੈਨੇਜਰ ਸੀ ਰਣਜੀਤ ਸਿੰਘ, ਉਸ ਕਤਲ ਦੇ ਵਿੱਚ ਕੋਰਟ ਨੇ ਬਰੀ ਕਰ ਦਿੱਤਾ।